ਕਿਸਮਤ ਦੇ ਨਾਲ ਮਿਲਦਾ ਵੇ ਤੇਰੇ ਜਿਹਾ ਪਰੋਣਾ, ਕਿਸਮਤ ਦੇ ਨਾਲ ਮਿਲਦਾ ਵੇ ਤੇਰੇ ਜਿਹਾ ਪਰੋਣਾ।
ਚੱਲ ਓਏ ਸੇਵਕਾ, ਆਤਮ ਹੱਤਿਆ ਕਰਨ ਚੱਲੀਏ ਆਪਾਂ ਤਾਂ। ਉਹ ਬਈ ਇਹ ਤੁਹਾਨੂੰ ਕੀ ਮਿਲਦਾ, ਕੀ ਮਿਲਦਾ? ਸਾਡੀ ਬੂਥੀ ਮਚਾ ਕੇ ਕੀ ਮਿਲਦਾ ਬਈ ਯਾਰ ਤੁਹਾਨੂੰ, ਹੈਂ? ਕੀ ਮਿਲਦਾ ਤੁਹਾਨੂੰ? ਇਹ ਤੁਹਾਨੂੰ ਹੈ ਤੇ ਚੰਗੇ ਨਹੀਂ ਲੱਗਦੇ, ਹੈਂ? ਜਾਂ ਤੁਸੀਂ ਖੁਸ਼ ਨਹੀਂ ਦੇਖਣਾ ਚਾਹੁੰਦੇ ਸਾਨੂੰ, ਕਿ ਤੁਸੀਂ ਚਾਹੁੰਦੇ ਨਹੀਂ ਵੀ ਅਸੀਂ ਦੁਨੀਆ ਤੇ ਰਹੀਏ? ਐ ਨਾ ਕਰਿਆ ਕਰੋ ਵੀਰ ਬਣ ਕੇ, ਚੰਗਾ? ਬਲੱਡ ਜਿਹਾ ਘੱਟ ਪਤਾ ਲੱਗ ਜਾਂਦਾ, ਹੋਰ ਕੋਈ ਵੱਡੀ ਗੱਲ ਨਹੀਂ ਹੈਗੀ, ਹੋਰ ਅਸੀਂ ਕੁਝ ਨਹੀਂ ਕਹਿੰਦੇ ਤੁਹਾਨੂੰ, ਪਰ ਐਂ ਜਿਹਾ ਨਾ ਕਰਿਆ ਕਰੋ, ਬਸ ਸਾਰਾ ਬਲੱਡ ਜਿਹਾ ਘਟਦਾ ਵੱਧਦਾ।
ਨਾ ਲੜਿਆ ਕਰ ਤੂੰ ਮੇਰੇ ਨਾਲ ਵੇ, ਮੈਂ ਵਿਆਹ ਕਰਵਾਉਣਾ, ਤੇ ਨਾ ਵੇ ਕਰ ਕਰ ਲਈ ਗੱਲ ਤੇਰੇ ਬਾਰੇ।
ਓਏ ਆ ਜਾਓ, ਓਏ ਆ ਜਾਓ ਓਏ ਹੁਣ, ਓ ਕਿੱਥੇ ਰਹਿ ਗਏ? ਆ ਜਾਓ ਓਏ, ਓ ਮੇਰੀ ਲਾਹਨਤਾਂ ਪਾਉਣ ਵਾਲੀ ਟੀਮ ਆ ਜਾਓ ਓਏ, ਓਏ ਆ ਜਾਓ ਓਏ, ਪਾ ਦਿਓ ਓਏ ਲਾਹਨਤਾਂ ਓਏ ਭਰਾਵੋ। ਹੁਣ ਪਾਣੀ ਸਿਰ ਉੱਤੋਂ ਦੀ ਲੰਘਦਾ ਜਾਂਦਾ ਹੈ। ਹੁਣ ਬੱਸ ਦੀਆਂ ਗੱਲਾਂ ਰਹੀਆਂ ਨਹੀਂ, ਹੈਂ। ਹਾਂ, ਪਰ ਕਹਿੰਦੇ ਕਾਲਜਾ ਮੱਚਦਾ ਹੈ, ਕਾਲਜਾ ਤਾਂ ਮੱਚੂਗੀ ਜਦੋਂ ਹੁਣ ਕਹਿੰਦੇ ਤਾਂ ਹੈ ਨਹੀਂ ਕੁਛ, ਬਸ ਸਮਾਰ ਕੇ ਠੋਕਿਆ ਕਰੋ, ਫੇਰ ਨਾਲੇ ਆ ਜਾਣ ਵੀਡੀਓ ਮੂਹਰੇ ਜਦੋਂ ਪੂਰੀ ਕਲਾਸ ਲੱਗੀ। ਐ ਕਿਵੇਂ ਆਪਣਾ ਕਾਲਜਾ ਮਚਾ ਦੇਣਗੇ ਯਾਰ, ਐ ਕੋਈ ਗੱਲ ਹੈ ਯਾਰ?
ਹੈਲੋ।
ਬਾਈ, ਇਹਨਾਂ ਦੇ ਪਿੰਡ ਦੇ ਸਰਪੰਚ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਚੰਗੇ ਡਾਕਟਰ ਤੋਂ ਆ ਬਾਈ ਦਾ ਇਲਾਜ ਲੂਜ ਕਰਾਇਆ ਜਾਵੇ। ਇਹਨੂੰ ਐ ਨਹੀਂ ਪਤਾ ਲੱਗਦਾ ਵੀ ਕਿਹੜੀ ਖਾਣ ਵਾਲੀ ਚੀਜ਼ ਹੈ, ਕਿਹੜੀ ਕੰਮ ਆਉਣ ਵਾਲੀ ਚੀਜ਼ ਹੈ, ਕਿਹੜੀ ਚੀਜ਼ ਕਿਵੇਂ ਹੈ। ਇਹ ਹਰੇਕ ਚੀਜ਼ ਨੂੰ ਖਾਂਦਾ ਹੈ। ਭਰਾਵਾ, ਝਟਕੇ ਝੁਟਕੇ ਲਵਾਓ ਇਹਦੇ ਬਿਜਲੀ ਦੇ, ਫੇਰ ਇਹਨੂੰ ਕੋਈ ਸੁਰਤ ਆਵੇ ਮਾੜੀ ਮੋਟੀ ਵੀ ਇਹ ਚੀਜ਼ਾਂ ਖਾਣ ਵਾਲੀਆਂ ਨਹੀਂ ਹੈਗੀਆਂ, ਇਹ ਲੋਹੇ ਦੀਆਂ ਚੀਜ਼ਾਂ ਨੇ। ਇਹ ਅੰਦਰ ਜਾ ਕੇ ਫਿਰ ਕਹਿਣਗੇ ਸਾਡੇ ਉੱਥੇ ਫਸ ਗਈ, ਉੱਥੇ ਫਸ ਗਈ, ਫਿਰ ਮੁੜ ਕੇ ਔਖੇ ਹੋਈ ਜਾਣਗੇ ਤੇ ਫਿਰ ਡਾਕਟਰ ਨੇ ਵੀ ਨਹੀਂ ਉੱਥੇ ਇਲਾਜ ਕਰਨਾ ਸਮਾਰ ਕੇ। ਜਾਂ ਭਰਾਵਾ ਪਰਾਂ ਅੰਦਰ ਇਹਨੂੰ ਟਪਾਈ ਲੈ ਸਮਾਰ ਕੇ, ਇੱਥੋਂ ਉੱਤਰ ਤੱਕ ਭਰ ਲੈ ਇਹਨੂੰ, ਇੱਥੇ ਗਲ ਤੱਕ, ਪਰਾਂ ਕੰਮ ਹੀ ਨਿਬੜ ਜੇ ਯਾਰ। ਐ ਹੁਣ ਤਾਂ ਰੋਜ਼ ਸਮਝਾਉਂਦੇ ਅਸੀਂ ਵੀ ਨਹੀਂ ਚੰਗੇ ਲੱਗਦੇ। ਰੋਜ਼ ਕਿੰਨੇ ਕੁ ਤੈਨੂੰ ਕਮੈਂਟ ਕਰਨਗੇ, ਰੋਜ਼ ਤੈਨੂੰ ਕੀ ਕੀ ਬੰਦੇ ਸਮਝਾਉਣਗੇ, ਤੇ ਤਾਂ ਹੀ ਨਹੀਂ ਪਤਾ ਲੱਗਦਾ ਵੀ ਕੀ ਕਰਨਾ ਕੀ ਨਾ ਯਾਰ। ਤੈਨੂੰ ਤਾਂ ਇਕੱਲੇ ਵਿਊ ਮੁੱਖ ਹੋ ਗਏ ਯਾਰ। ਹੁਣ ਤੂੰ ਇੱਕ ਵੀਡੀਓ ਉਹ ਖਾਂਦੇ ਦੀ ਵੀ ਬਣਾ ਲਾ, ਉਹਦੇ ਵੀ ਵਿਊ ਵਧੀਆ ਆ ਜਾਣਗੇ।
ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ।
ਆ ਮੰਗਣ ਤੋਂ ਹੀ ਨਹੀਂ ਪਹਿਲਾਂ ਜੱਟ ਲਿਆ ਕੇ ਦਿੰਦਾ, ਜੱਟ ਤਾਂ ਡਰ ਕੇ ਹੀ ਲਿਆ ਦਿੰਦਾ ਵਿਚਾਰਾ, ਵੀ ਇਹਦੀ ਤਾਂ ਮੁੱਕੀ ਵੱਜੀ ਤਾਂ ਇੱਕ ਮੁੱਕੀ ਨਾਲ ਹੀ ਧਰਤੀ 'ਚ ਗੱਡ ਦੂ। ਹੈਂ, ਉਹਦੀ ਕੀ ਤਾਕਤ ਆ ਵੀ ਨਾ ਲਿਆ ਕੇ ਦੇਵੇ? ਤੂੰ ਤਾਂ ਚਾਹੇ ਜਹਾਜ਼ ਮੰਗ ਲਾ ਤਾਂ ਉਹ ਵੀ ਲਿਆ ਕੇ ਦੂ, ਔਖਾ ਸੌਖਾ ਹੋ ਕੇ ਵਿਚਾਰਾ ਹੁੰਦਾ, ਚਾਹੇ ਚਾਰ ਵੀਰ ਭਾਈਆਂ ਤੋਂ ਪੈਸੇ ਫੜਨੇ ਪੈਣ, ਉਹ ਤਾਂ ਲਿਆ ਕੇ ਦੂ। ਉਹਦੇ ਤਾਂ ਹੁਣ ਉੱਤੋਂ ਦੀ ਹੈ ਨਾ ਕੰਮ।
ਮੈਂ ਤਾਂ ਆਹ ਪਹਿਲੀ ਗੱਡੀ ਦੇਖੀ ਹੈ ਜਿਹੜੀ ਬਿਨਾਂ ਐਕਸੀਡੈਂਟ ਤੋਂ ਏਅਰ ਬੈਗ ਖੁੱਲੇ ਪਏ ਨੇ। ਮੈਨੂੰ ਇਹਦਾ ਵੀ ਗੱਡੀ 'ਚ ਬਹਿੰਦੇ ਕਿਵੇਂ ਹੋ, ਕਿਵੇਂ ਉਤਰਦੇ ਹੋ ਗੱਡੀ 'ਚੋਂ, ਕਿ ਇਕੱਲਾ ਫਸ ਕੇ ਹੀ ਬਹਿੰਦੇ ਹੋ ਬਸ, ਅਗਲਾ ਚਾਰ ਬੰਦੇ ਹੀ ਕੱਢਦੇ ਨੇ ਗੱਡੀ 'ਚੋਂ। ਭਰਾਵਾ ਲਿਆਓ, ਉਹਦੇ ਕੀ ਸਾਰੇ ਦੀ ਗੱਲ ਆ, ਵਿਚਾਰੇ ਨੂੰ ਤਾਂ ਲਿਆ ਕੇ ਦੇਣੀਆਂ ਪੈਂਦੀਆਂ ਨੇ ਚੀਜ਼ਾਂ, ਉਹਨੇ ਮਰਨਾ ਯਾਰ ਜਵਾਬ ਦੇ ਕੇ।
ਸਾਡੇ ਅੱਗਿਓਂ ਤਾਂ ਲੰਘ, ਸਾਡੀ ਉਮਰ ਵੀ ਤੈਨੂੰ ਲੱਗ ਜੇ, ਤੇਰੀ ਜ਼ਿੰਦਗੀ ਹਸੀਨ।
ਯਾਰ ਦੁਨੀਆ ਤੇ ਮੁੰਡਿਆਂ ਦੀ ਤਾਂ ਨਹੀਂ ਕਮੀ ਹੈਗੀ, ਫਿਰ ਇਹ ਕੁੜੀਆਂ ਆਪਸ 'ਚ ਹੀ ਕਿਵੇਂ ਵਿਆਹ ਕਰਾਈ ਜਾਂਦੀਆਂ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ, ਹੈਂ। ਇਹਨਾਂ ਦੇ ਭੈਣ ਦੇ ਇਹੋ ਜਿਹੇ ਰਿਸ਼ਤੇਦਾਰ ਨੇ ਮੇਰੇ ਸਾਲੇ ਜਿਹੜੇ ਜ਼ਿਆਦਾ ਹਾਰ ਪਈ ਜਾਂਦੇ ਨੇ। ਵੀ ਭੈਣ ਦੇ ਕੋਈ ਲਾਹਨਤ ਲੂਣਤ ਤਾਂ ਦਿਓ ਇਹਨਾਂ ਨੂੰ ਵੀ ਭਈ ਇਹ ਕੰਮ, ਇਹ ਐਂ ਕੰਮ ਹੁੰਦੇ ਹੁੰਦੇ ਨੇ, ਇਹ ਜਿਹੜੇ ਤਾਂ ਕੁਦਰਤ ਨਾਲ ਖਿਲਵਾੜ ਕਰੀ ਜਾਂਦੀਆਂ ਨੇ। ਇਹ ਤਾਂ ਰੱਬ ਦੇ ਜਿਹੜੇ ਉਹ ਬਣਾਏ ਸੀਗੇ, ਰੱਬ ਨੇ ਕਾਨੂੰਨ ਬਣਾਏ ਸੀ, ਤਾਂ ਉਹਦੇ ਉਲਟ ਹੋਈ ਜਾਂਦਾ ਕੰਮ। ਤੇ ਤੁਸੀਂ ਇਹਨਾਂ ਦੇ ਹਾਰ ਪਾਈ ਜਾਂਦੇ, ਤੁਸੀਂ ਇਹਨਾਂ ਨੂੰ ਸਮਝਾਓ ਵੀ ਇਹ ਚੀਜ਼ਾਂ ਐ ਨਹੀਂ ਹੋਣੀਆਂ ਭਾਈ, ਇਹ ਚੀਜ਼ਾਂ ਜਿਹੜੀਆਂ ਇੱਕ ਸਿਸਟਮ ਬਣਿਆ ਹੋਇਆ ਕੁਦਰਤ ਦਾ, ਉਸ ਹਿਸਾਬ ਨਾਲ ਚੱਲੋ। ਇਹ ਤਾਂ ਕੁਦਰਤ ਤੋਂ ਬਾਹਰ ਹੋਏ ਪਏ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦਾ ਵੀ ਕਰਨਗੇ ਵੀ ਕੀ। ਓਹੋ।
ਯਾਰ ਪੁਰਾਣਾ ਪਾਪੀ ਐ, ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ।
ਇਹਨੂੰ ਕਹਿੰਦੇ ਆ ਉੜਦਾ ਤੀਰ ਲੈਣਾ ਤੇ ਡੈਸ਼ ਪੰਗੇ ਲੈਣਾ। ਇਹ ਹੁੰਦੇ ਨੇ ਉਹ ਪੰਗੇ ਜਿਹੜੇ ਲੋਕ ਕਹਿੰਦੇ ਹੁੰਦੇ ਨੇ ਵੀ ਇਹ ਤਾਂ ਸਾਰਾ ਦਿਨ ਉਹ ਪੰਗੇ ਲੈਂਦਾ ਰਹਿੰਦਾ ਹੈ। ਉਹ ਪੰਗੇ ਇਹਨੂੰ ਕਹਿੰਦੇ ਨੇ। ਦੇਖ ਲੈ, ਮਚਾ ਲਏ ਸੀ ਨਾ ਚਿੱਤੜ ਆਪਦੇ। ਮੇਰਾ ਸਾਲਾ ਬੈਠਣ ਨੂੰ ਤਰਸ ਜਾਊਂਗਾ ਮੁੜ ਕੇ। ਭੈਣ ਦੇ ਗੇਮਾਂ ਬਣੀਆਂ ਨੇ, ਗੇਮਾਂ ਤੁਸੀਂ ਚੱਜ ਨਾਲ ਖੇਡ ਲਓ ਕੋਈ। ਇਹ ਕਾਹਦੀ ਗੇਮ ਹੈ? ਲੈ ਆਪ ਮੁੜ ਕੇ ਡਾਕਟਰ ਨੂੰ ਉੱਥੇ ਕੀ ਦੱਸਦਾ ਜਾ ਕੇ ਵੀ ਮੇਰੇ ਤਾਂ ਕਿੱਥੇ ਕੀ, ਮੈਂ ਕੀ ਕਰਦਾ ਸੀਗਾ। ਅੱਗੇ ਡਾਕਟਰ ਨੇ ਵੀ ਪਤਾ ਨਹੀਂ ਕੀ ਕੁਛ ਸੁਣਾਉਣਾ ਹੈਗਾ। ਐਂ ਤਾਂ ਮਾੜਾ ਮੋਟਾ ਦੇਖ ਲਿਆ ਕਰੋ ਵੀ ਕਿਹੜੀਆਂ ਚੀਜ਼ਾਂ ਖੇਡਣ ਵਾਲੀਆਂ ਨੇ, ਕਿਹੜੀਆਂ ਨਹੀਂ ਹੈਗੀਆਂ। ਹਾਂ, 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 ਬਸ ਆਹੀ ਗੇਮ ਰਹਿ ਗਈ ਸੀ। ਹਾਂ, ਉਹ ਵੀ ਆਪਾਂ ਕਰਤੀ ਪੂਰੀ। ਆਪਾਂ ਤਾਂ ਨਵੇਂ ਤੋਂ ਨਵੀਆਂ ਗੇਮਾਂ ਲੈ ਕੇ ਆਉਣੀਆਂ ਨੇ ਨਾ, ਜਿਹਦੇ ਨਾਲ ਲੋਕਾਂ ਦੀ, ਹਾਂ, ਜਿਹਦੇ ਨਾਲ ਲੋਕਾਂ ਦਾ ਨੁਕਸਾਨ ਹੋਵੇ, ਆਪਾਂ ਤਾਂ ਉਹ ਗੇਮਾਂ ਲੈ ਕੇ ਆਉਣੀਆਂ ਨੇ। ਭੈਣ ਦਾ ਇਹ ਟੱਟੂ ਦੀ ਗੇਮ ਹੈ ਯਾਰ, ਇਹ ਤਾਂ ਢੂਕਣਾ ਤੜਾਊ ਗੇਮ ਹੈ ਯਾਰ, ਚੂਲਾ ਤੜਵਾਊ ਗੇਮ ਹੈ ਯਾਰ, ਕਮਾਲ ਹੋ ਰਹੀ ਹੈ ਯਾਰ। ਆਹ ਗੇਮ ਇੰਨਾ ਤਾਂ ਇਹਨਾਂ ਨੂੰ ਨਾਮ 'ਚ ਨਹੀਂ ਬਣਨਾ ਜਿੰਨਾ ਡਾਕਟਰਾਂ ਨੇ ਲੈ ਜਾਣਾ। ਹੁਣ ਇੱਥੇ ਜੇ ਵੱਜ ਪੈ ਗਿਆ ਕਿਸੇ ਦਾ, ਕੋਈ ਚੂਲਾ ਟੁੱਟ ਗਿਆ ਕਿਸੇ ਦਾ, ਕੋਈ ਗਿੱਟਾ ਗੋਡਾ ਨਿਕਲ ਗਿਆ ਕਿਸੇ ਦਾ, ਉੱਥੇ ਸਾਰਾ ਦਿਨ ਪਏ ਭੈਣ ਦੇ ਮੰਜੇ ਤੇ ਹੱਗੀ ਜਾਇਓ ਫਿਰ। ਐਂ ਤਾਂ ਇੰਨੇ ਲੋਕ ਕਲੰਨ ਕਿਉਂ ਆ ਯਾਰ? ਮੈਨੂੰ ਤਾਂ ਸਮਝ ਕੇ ਆਪਣੀ ਕਲੰਨ ਨੇ ਕਿ ਸਾਰੀ ਦੁਨੀਆ 'ਚ ਹੀ ਕਲੰਨ ਤੁਰੇ ਫਿਰਦੇ ਨੇ ਵੀ ਜਿਹੜੇ ਮੈਂ ਆਪਦੇ ਜਾਨ ਦੀ ਪਰਵਾਹ ਹੀ ਨਹੀਂ ਕਰਦੇ। ਮੇਰੇ ਸਾਲੇ ਦੇ ਬਸ ਇੱਕ ਦੂਜੇ ਨੂੰ ਦੇਖ ਦੇਖ ਮਗਰ ਹੀ ਲੱਗੀ ਜਾਂਦੇ ਰਹਿੰਦੇ ਨੇ। ਲੈ ਭੈਣ ਦੇਖ ਲਓ, ਜਾਂਦੇ ਤਾਂ ਦੇਖ ਲਓ ਲੈ ਵੀ ਮੇਰੇ ਸਾਲੇ ਹੱਡੀਆਂ ਨਾ ਟੁੱਟ ਟੁੱਟ ਕੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਖਾਲੀ 'ਚ ਡਿੱਗਣਗੀਆਂ।